Sohi P B ਸਤਾਸੀ wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ 'ਚ ਅੱਜ ਗੱਲ ਕਰਦੇ ਆਪਾਂ ਗੁੱਲੀ ਡੰਡੇ ਦੀ, ਕਿਉਂਕਿ ਜਦੋਂ ਆਪਾਂ ਕਣਕ ਬੀਜਦੇ ਆ ਆਪਣਾ ਧਿਆਨ ਜਿਹੜਾ ਗੁੱਲੀ ਡੰਡੇ ਤੇ ਜਾਂਦਾ। ਕਣਕ ਬੇਸ਼ੱਕ ਜੰਮੇ ਨਾ ਜੰਮੇ, ਪਰ ਗੁੱਲੀ ਡੰਡਾ ਆਪਾਂ ਜੰਮਣ ਨਹੀਂ ਦੇਣਾ। ਗੁੱਲੀ ਡੰਡਾ ਜੰਮਣ ਤੋਂ ਰੋਕਣ ਲਈ ਆਪਾਂ ਪ੍ਰੀ ਐਮਰਜੈਂਸੀ ਵੀਡੀਸਾਈਡ ਕੰਟਰੋਲ ਸਪਰੇਆਂ ਜਿਹੜੀਆਂ ਮਿੱਟੀ ਦੇ ਉੱਤੇ ਕਰਦੇ ਆ ਬੀਜਣ ਤੋਂ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਜਿਹੜੀਆਂ, ਜਿਨ੍ਹਾਂ ਦੇ ਵਿੱਚ ਇਸ ਵਾਰ ਸਭ ਤੋਂ ਵੱਧ ਅਵਕੀਰਾ ਕੀਤੀ ਆ। ਪਰ ਅਵਕੀਰਾ, ਮੋਮੀ ਜੀ, ਜਿੰਦੂਆ ਤਿੰਨਾਂ ਦੇ ਵਿੱਚ ਜਿਹੜਾ ਟੈਕਨੀਕਲ ਆ ਪਾਇਰੋਕਸਾਸਲਫੋਨ ਸੇਮ ਟੈਕਨੀਕਲ ਹੈ, ਪਰ ਜ਼ਿਆਦਾ ਅਵਕੀਰਾ ਕੀਤੀ ਆ। ਇੱਕ ਤਾਂ ਅਵਕੀਰਾ ਕਿਸਾਨਾਂ ਦੇ ਦਿਮਾਗ ਦੇ ਵਿੱਚ ਵੜ ਗਈ ਤੇ ਦੂਜਾ ਇਹਦੇ ਵਿੱਚ ਜਿਹੜਾ ਕੰਪਨੀ ਨੇ ਲਾਲਚ ਦਿੱਤਾ ਵੀ ਕੂਪਨ ਨਿਕਲਦਾ ਪੰਜਾਹ ਸੱਠ ਰੁਪਈਏ ਦਾ, ਵੀ ਚਲੋ ਕਹਿੰਦੇ ਵੀ ਮਾੜੇ ਮੋਟੇ ਲੇਬਰ ਦੇ ਪੈਸੇ ਪੂਸੇ ਜੇ ਨਿਕਲੇ ਆਉਣਗੇ। ਕੰਪਨੀਆਂ ਲਾਲਚ ਦੇ ਦੇ ਕੇ ਆਪਣੇ ਪ੍ਰੋਡਕਟ ਵੇਚਦੀਆਂ, ਪਰ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਨਾ ਕੁਝ ਚੀਜ਼ਾਂ ਜਿਹੜੀਆਂ ਸਮਝਣੀਆਂ ਪੈਣੀਆਂ। ਮੇਰਾ ਵੀਰ ਵੀਡੀਓ ਜ਼ਰੂਰ ਪੂਰੀ ਦੇਖ ਲਿਓ। ਗੁੱਲੀ ਡੰਡੇ ਦਾ ਵੀ ਦੱਸਾਂਗੇ ਵੀ ਜਿਨ੍ਹਾਂ ਦੇ ਵਕੀਰਾ ਕਰਨ ਤੋਂ ਬਾਅਦ ਵੀ ਜੰਮਿਆ ਆ ਤੇ ਉਹਦੇ ਬਾਰੇ ਆਪਾਂ ਕੀ ਕਰਨਾ, ਕਿਵੇਂ ਉਹਨੂੰ ਕੰਟਰੋਲ ਕਰਨਾ। ਪਹਿਲਾਂ ਤਾਂ ਗੱਲ ਆਪਾਂ ਜਿੱਦਾਂ ਕਰਦੇ ਹਾਂ ਵੀ ਜਿਹੜੀ ਅਵਕੀਰਾ ਹੈ, ਮਤਲਬ ਕਿ ਪ੍ਰੀ ਐਮਰਜੈਂਸੀ ਵੀਡੀਸਾਈਡ ਕੰਟਰੋਲ ਆ, ਇਹਨੂੰ ਕਰਨ ਦੇ ਨੁਕਸਾਨ ਕੀ ਆ। ਸਭ ਤੋਂ ਵੱਡਾ ਪਹਿਲਾ ਨੁਕਸਾਨ ਤਾਂ ਹੈਗਾ ਜਿਹੜੀ ਫਸਲਾਂ ਦੀ ਜੰਮਣ ਸ਼ਕਤੀ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਘਟੂਗੀ। ਫਸਲਾਂ ਦੀ ਜੰਮਣ ਸ਼ਕਤੀ ਤਾਂ ਘਟਣੀ ਘਟਣੀ ਆ, ਫਸਲਾਂ ਦੇ ਅਨਾਜ ਨੂੰ ਖਾ ਕੇ ਜਿਹੜੀ ਨਸਲਾਂ ਦੀ ਜੰਮਣ ਸ਼ਕਤੀ ਆ ਉਹ ਵੀ ਆਪਣੀ ਘਟਣੀ ਆ। ਕਿਉਂਕਿ ਹੁਣ ਇੱਕ ਸਾਡੇ ਵਿੱਚ ਜ਼ਿਮੀਂਦਾਰਾਂ ਦੇ ਵਿੱਚ ਇੱਕ ਭੇਡ ਚਾਲ ਹੁੰਦੀ ਹੈ ਵੀ ਅਸੀਂ ਲਾਈ ਲੱਗ ਹੋ ਕੇ ਮਗਰ ਗੁੱਲੀ ਡੰਡੇ ਦਾ ਵੀ ਕੰਟਰੋਲ, ਗੁੱਲੀ ਡੰਡੇ ਨੂੰ ਬਹੁਤ ਵੱਡਾ ਮੁੱਦਾ ਬਣਾਇਆ ਵਾ, ਜਦ ਕਿ ਗੁੱਲੀ ਡੰਡਾ ਪਿਛਲੇ ਪੰਜ ਸੱਤ ਸਾਲ ਦੇ ਵਿੱਚ ਐਡਾ ਵੱਡਾ ਮੁੱਦਾ ਨਹੀਂ ਰਿਹਾ। ਪਹਿਲਾਂ ਹੁੰਦਾ ਸੀਗਾ ਜਿੱਦਾਂ ਵੀ ਚਲੋ ਮਤਲਬ ਕਿ ਕਈ ਵਾਰ ਆਪਣੇ ਤੋਂ ਐਡਾ ਟੈਕਨੀਕਲੀ ਲੋਕਾਂ ਨੂੰ ਨਹੀਂ ਸੀ ਪਤਾ ਹੁੰਦਾ, ਖੇਤੀ ਵਿੱਚ ਥੋੜ੍ਹੇ ਜਿਹੇ ਸਧਾਰਨ ਟਾਈਪ ਦੇ ਬੰਦੇ ਹੁੰਦੇ ਜਿਨ੍ਹਾਂ ਨੂੰ ਨੌਲੇਜ ਨਹੀਂ ਹੁੰਦੀ। ਪਰ ਅੱਜ ਦੇ ਟਾਈਮ ਦੇ ਵਿੱਚ ਸਾਡਾ ਪੜ੍ਹਨ ਲਿਖਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਅਸੀਂ ਸਧਾਰਨ ਤੋਂ ਵੀ ਜਿਹੜਾ ਪਰੇ ਚੱਲ ਗਏ ਹਾਂ। ਹੁਣ ਜਿੱਦਾਂ ਜਿਹੜੀਆਂ ਸਪਰੇਆਂ ਕੰਪਨੀ ਕੀ ਕਰਦੀਆਂ, ਦੇਖੋ ਕਹਿੰਦੇ ਜੀ ਗੁੱਲੀ ਡੰਡਾ ਅੜੀਅਲ ਹੋ ਗਿਆ। ਗੁੱਲੀ ਡੰਡਾ ਅੜੀਅਲ ਨਹੀਂ ਹੋਇਆ ਹੈਗਾ, ਇਹ ਕੰਪਨੀਆਂ ਦੀ ਸਿਰਫ ਬਹੁਤ ਵੱਡੇ ਲੈਵਲ ਤੇ ਚਾਲ ਹੈ। ਕਿਸੇ ਟਾਈਮ ਟੌਪਿਕ ਗੁੱਲੀ ਡੰਡੇ ਦੇ ਉੱਤੇ ਕੰਮ ਕਰਦੀ ਹੁੰਦੀ ਪ੍ਰੋਪਰ, ਜਦੋਂ ਉਹਦਾ ਰੇਟ ਹੁੰਦਾ ਸੀਗਾ ਸਾਢੇ ਚਾਰ ਸੌ ਰੁਪਈਆ, ਜਦੋਂ ਟੌਪਿਕ ਇੱਕ ਸੌ ਅੱਸੀ ਰੁਪਈਏ ਤੇ ਆ ਗਈ ਉਦੋਂ ਜਿਹੜਾ ਕੰਮ ਕਰਨਾ ਛੱਡ ਗਈ, ਰੇਟ ਘਟਾਤਾ। ਰੇਟ ਘਟਾਉਣ ਦਾ ਕੰਪਨੀ ਦਾ ਕਾਰਨ ਇਹ ਹੁੰਦਾ ਵੀ ਸਾਡੀ ਜਿਹੜੀ ਮਤਲਬ ਕਿ ਪ੍ਰੋਡਕਸ਼ਨ ਹੈ ਕਿਸੇ ਵੀ ਮਤਲਬ ਕਿ ਪ੍ਰੋਡਕਟ ਦੀ, ਉਹ ਨਾ ਘਟੇ, ਉਹਦੀ ਵਿਕਰੀ ਵੀ ਨਾ ਘਟੇ, ਇਸ ਕਰਕੇ ਰੇਟ ਕੰਪਨੀਆਂ ਘਟਾ ਦਿੰਦੀਆਂ। ਪਰ ਉਹਦੇ ਵਿੱਚ ਜਿਹੜੀ ਡੋਜ਼ ਆ, ਡੋਜ਼ ਵੀ ਉਹਨਾਂ ਨੇ ਘਟਾਤੀ ਨਾਲ ਦੀ ਨਾਲ, ਕਿਉਂਕਿ ਅਗਲੀ ਦਵਾਈ ਜਿਹੜੀ ਉਹਨਾਂ ਨੇ ਲੀਡਰ ਲਾਂਚ ਕਰਨੀ ਸੀ। ਫਿਰ ਆਈ ਲੀਡਰ, ਹੋਂਦ ਦੇ ਵਿੱਚ ਜਦੋਂ ਲੀਡਰ ਆਈ ਹੈ, ਲੀਡਰ ਦਾ ਵੀ ਸੇਮ ਚੀਜ਼ ਸੀਗਾ, ਕਹਿੰਦੇ ਵੀ ਇਹਨੂੰ ਕਣਕ ਬੀਜਣ ਤੋਂ ਜਾਂ ਪਾਣੀ ਦੇ ਮੂਹਰੇ, ਪਾਣੀ ਤੋਂ ਦੋ ਦਿਨ ਪਹਿਲਾਂ ਕਰ ਦਿਓ ਵੀ ਇਹ ਗੁੱਲੀ ਡੰਡੇ ਤੇ ਪ੍ਰੋਪਰ ਕੰਟਰੋਲ ਕਰਦੀ ਹੈ। ਲੀਡਰ ਨੇ ਬੜਾ ਵਧੀਆ ਰਿਜ਼ਲਟ ਦਿੱਤੇ ਟਾਈਮ ਟੂ ਟਾਈਮ। ਫਿਰ ਇਹਨਾਂ ਨੇ ਕੀ ਕਰਿਆ, ਲੀਡਰ ਹੌਲੀ ਹੌਲੀ ਲੀਡਰ ਦੇ ਵਿੱਚ ਲੀਡਰ ਆਈ ਸੱਤ ਸੌ ਰੁਪਈਏ ਦੀ, ਕਿੱਲੇ ਦੀ ਸੱਤ ਸੌ ਦੀ ਪੈਂਦੀ ਹੁੰਦੀ। ਫਿਰ ਹੌਲੀ ਹੌਲੀ ਲੀਡਰ ਜਦੋਂ ਆ ਕੇ ਸਾਢੇ ਤਿੰਨ ਸੌ ਦੀ ਪੈਣ ਲੱਗ ਗਈ, ਉਦੋਂ ਇਹਨਾਂ ਨੇ ਕੰਪਨੀਆਂ ਨੇ ਵਿੱਚ ਉਹਦੇ 'ਚ ਟੈਕਨੀਕਲ 'ਚ ਪਤਾ ਨਹੀਂ ਕੀ ਛੇੜਛਾੜ ਕਰਦੇ ਕੀ ਨਹੀਂ ਕਰਦੇ, ਉਹ ਵੀ ਜਿਹੜੀ ਕੰਮ ਕਰਨੋਂ ਹਟ ਗਈ। ਕਹਿੰਦੇ ਜੀ ਗੁੱਲੀ ਡੰਡਾ ਅੜੀਅਲ ਹੋ ਗਿਆ। ਲੀਡਰ ਖਤਮ ਕਰਦੇ ਕਰਦੇ ਇਹਨਾਂ ਨੇ ਲਾਂਚ ਕੀਤੀ ਐਕਸਲ।
ਐਕਸਲ ਦੇ ਵਿੱਚ ਬਹੁਤ ਟੈਕਨੀਕਲ ਹੋਰ ਕੰਪਨੀਆਂ ਨੇ ਜਿੱਦਾਂ ਬਣਾਏ, ਕਿਸੇ ਨੇ ਅਡਾਮਾ ਨੇ ਬਜਲ ਬਣਾਇਆ, ਐਕਸਲ ਬਣਾਇਆ, ਹੋਰ ਬਹੁਤ ਵੱਖ-ਵੱਖ ਇਹਨਾਂ ਦੇ ਮਤਲਬ ਕਿ ਆਏ ਐਕਸਲ, ਮਤਲਬ ਕਿ ਬ੍ਰਾਂਡ। ਜਿੱਦਾਂ ਵਕੀਰਾ ਮਸ਼ਹੂਰ ਹੋਇਆ ਵਾ, ਉੱਦਾਂ ਇੱਕ ਵਾਰ ਐਕਸਲ ਮਸ਼ਹੂਰ ਹੋਇਆ। ਐਕਸਲ ਨੇ ਪ੍ਰੋਪਰ ਰਿਜ਼ਲਟ ਦਿੱਤੇ, ਵਧੀਆ ਰਿਜ਼ਲਟ ਦਿੱਤੇ। ਐਕਸਲ ਹੌਲੀ ਹੌਲੀ ਫੇਲ ਕਰਦੇ ਕਰਦੇ ਇਹਨਾਂ ਨੇ ਫਿਰ ਕੀਤੀ ਲਾਂਚ ਇਹੀ ਅਵਕੀਰਾ, ਅਵਕੀਰਾ ਮੋਮੀ ਜੀ ਜਿੰਦੂਆ। ਹੁਣ ਅਵਕੀਰਾ ਜਦੋਂ ਆਈ ਆ, ਉਦੋਂ ਇਹ ਅਠਾਰਾਂ ਉੱਨੀ ਸੌ ਰੁਪਏ, ਦੋ ਹਜ਼ਾਰ ਰੁਪਏ ਤੱਕ ਵੀ ਇਹਦਾ ਰੇਟ ਰਿਹਾ, ਪਰ ਹੁਣ ਹੌਲੀ ਹੌਲੀ ਰੇਟ ਘਟਾ ਕੇ ਇਹਨਾਂ ਨੇ ਸਾਢੇ ਸੱਤ ਸੌ ਤੋਂ ਲੈ ਕੇ ਅੱਠ ਸੌ ਰੁਪਏ, ਨੌ ਸੌ ਰੁਪਏ ਕੰਪਨੀ ਦੇ ਹਿਸਾਬ ਦੇ ਨਾਲ ਕਿੱਲੇ ਦੀ ਪੈਣ ਲੱਗ ਗਈ। ਹੌਲੀ ਹੌਲੀ ਹੁਣ ਇਹਦਾ ਵੀ ਰਿਜ਼ਲਟ ਜਿਹੜਾ ਮਤਲਬ ਕਿ ਖਤਮ ਹੁੰਦਾ ਜਾਣਾ। ਪਰ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਵੀ ਤੁਹਾਡੀ ਥੋੜ੍ਹੀ ਜਿਹੀ ਜਿਹੜੀ ਸੋਚ ਚੇਂਜ ਹੋਵੇ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਇਹਦਾ ਰਿਜ਼ਲਟ ਨਾ ਮਿਲਣਾ, ਮਤਲਬ ਕਿ ਹੁਣ ਪਤਾ ਕੰਪਨੀਆਂ ਨੂੰ ਵੀ ਰਿਜ਼ਲਟ ਅੱਗੇ ਅੱਗੇ ਇਹਦਾ ਹੁਣ ਆਪਾਂ ਡਾਊਨ ਕਰਨਾ, ਫਿਰ ਇਹਨਾਂ ਨੇ ਹੁਣ ਇੱਕ ਜਿਹੜੀ ਕੰਪਨੀ ਆ ਵਾਇਰ, ਵਾਇਰ ਨੇ ਨਵਾਂ ਇਸ ਵਾਰ ਜਿਹੜਾ ਲਾਂਚ ਕਰਤਾ ਨਵਾਂ ਪ੍ਰੋਡਕਟ ਜਿਹੜਾ ਵਾਇਰ ਨੇ ਲਾਂਚ ਕੀਤਾ, ਉਹ ਕੀਤਾ ਮਟੀਨੋ ਮੋਰ। ਮਟੀਨੋ ਮੋਰ ਕਹਿੰਦੇ ਵੀ ਨਾਲ ਦੇ ਨਾਲ ਚੌੜੇ ਪੱਤੇ ਵਾਲੇ ਕੰਟਰੋਲ ਕਰਦੀ ਆ ਤੇ ਨਾਲ ਗੁੱਲੀ ਡੰਡੇ ਨੂੰ ਕੰਟਰੋਲ ਕਰਦੀ ਆ। ਹੁਣ ਮਤਲਬ ਕਿ ਕੰਪਨੀਆਂ ਵਾਰੀ-ਵਾਰੀ, ਜਿੱਦਾਂ ਹੁਣ ਵਕੀਰਾ ਨੇ ਇਹ ਲਾਂਚ ਕੀਤੀ, ਬਾਕੀ ਕੰਪਨੀਆਂ ਨੇ ਟੈਕਨੀਕਲ ਦੋ ਤਿੰਨ ਸਾਲ ਬਾਅਦ ਆਪਣਾ, ਕਿਉਂਕਿ ਇੱਕ ਦੋ ਸਾਲ ਤੱਕ ਕੰਪਨੀਆਂ ਦੇ ਕੋਲ ਜਿਹੜੀ ਆਪਣਾ ਟੈਕਨੀਕਲ ਦੂਜੀ ਨੂੰ ਨਹੀਂ ਦਿੰਦੇ ਹੈਗੇ, ਬੌਂਡ ਹੁੰਦਾ ਇਹਨਾਂ ਦੇ ਕੋਲ ਵੀ ਹਾਂ ਇਹ ਟੈਕਨੀਕਲ ਹਲੇ ਦੋ ਤਿੰਨ ਸਾਲ ਅਸੀਂ ਉਹ ਸੇਲ ਕਰਨਾ। ਹੁਣ ਐਦਾਂ ਹੀ ਜਿਹੜਾ ਵਾਇਰ ਹੈ, ਵਾਇਰ ਨੇ ਜਦੋਂ ਤੱਕ ਦੋ ਤਿੰਨ ਸਾਲ ਇਹ ਟੈਕਨੀਕਲ ਆਪਣੇ ਅੰਡਰ ਰੱਖਣਾ, ਜਦੋਂ ਤੱਕ ਹੋਰ ਕੰਪਨੀ ਕੋਲੇ ਟੈਕਨੀਕਲ ਦੀ ਪਰਮਿਸ਼ਨ ਨਹੀਂ ਜਾਣੀ ਹੈਗੀ, ਉਦੋਂ ਤੱਕ ਇਹ ਜਿਹੜੀਆਂ ਵਕੀਰਾ ਵਗੈਰਾ ਮੋਮੀ ਜੀ ਚੱਲਣਗੀਆਂ ਤੇ ਵਾਇਰ ਨੇ ਆਪਣਾ ਪੂਰਾ ਮਹਿੰਗੇ ਤੌਰ ਤੇ ਜਿਹੜਾ ਟੈਕਨੀਕਲ ਵੇਚਣਾ। ਜਦੋਂ ਇਹ ਟੈਕਨੀਕਲ ਹੋਰ ਕੰਪਨੀ ਵੀ ਬਣਾਉਣ ਲੱਗ ਗਈਆਂ, ਫਿਰ ਇਹਦਾ ਪੰਜ ਸੱਤ ਸਾਲ ਆਉਣ ਵਾਲੇ ਚਾਰ ਸਾਲ ਦੇ ਵਿੱਚ ਫਿਰ ਇਹਦੀ ਬੱਲੇ ਬੱਲੇ ਹੋਣੀ ਹੈ। ਸੋ ਕੱਲੀ ਬੱਲੇ ਬੱਲੇ ਕੰਪਨੀਆਂ ਕਰਾ ਕੇ ਆਪਣੇ ਮੁਨਾਫੇ ਜ਼ਰੂਰ ਖੱਟਦੀਆਂ, ਪਰ ਸਾਡੇ ਲੋਕਾਂ ਨੂੰ ਅਕਲ ਨਹੀਂ ਆਉਂਦੀ। ਹੁਣ ਜਿਹੜੀ ਤੁਸੀਂ ਕਣਕ ਦੇਖ ਰਹੇ ਹੋ, ਹੁਣ ਗੁੱਲੀ ਡੰਡੇ ਤੇ ਆ ਜਾਂਦੇ ਆਪਾਂ। ਆਹ ਕਣਕ ਆਪਾਂ ਬੀਜੀ, ਇਹਦੇ 'ਚ ਨਾ ਤਾਂ ਕੋਈ ਆਪਾਂ ਪ੍ਰੀ ਐਮਰਜੈਂਸੀ ਵੀਡੀਸਾਈਡ ਕੰਟਰੋਲ ਕੀਤਾ ਤੇ ਨਾ ਹੀ ਇਹਦੇ ਵਿੱਚ ਇੰਨਾ ਗੁੱਲੀ ਡੰਡਾ ਜੰਮਿਆ। ਹੁਣ ਜਿਹੜੇ ਭਰਾਵਾਂ ਨੇ ਅਵਕੀਰਾ ਵਗੈਰਾ ਕੀਤੀਆਂ, ਉਹ ਕਹਿੰਦੇ ਜੀ ਸਾਡੇ ਗੁੱਲੀ ਡੰਡਾ ਪੰਜ ਸੱਤ ਪਰਸੈਂਟ ਜੰਮਿਆ, ਵੀ ਬਹੁਤ ਫਰਕ ਆ, ਅਸੀਂ ਪਿਛਲੇ ਸਾਲ ਵੀ ਕਰੀ ਤੀ, ਇਸ ਵਾਰ ਨਜ਼ਾਰਾ ਲਿਆਤਾ। ਹੁਣ ਜੇ ਮੈਂ ਕਹਾਂ ਵੀ ਮੈਂ ਇਹਦੇ ਤੇ ਕੋਈ ਵੀ ਸਪਰੇਅ ਨਹੀਂ ਕੀਤੀ ਹੈਗੀ, ਹਾਂ ਰੱਬ ਨੂੰ ਹਾਜ਼ਰ ਨਾਜ਼ਰ ਕਹਿ ਕੇ ਕਹਿੰਦੇ ਆਪਾਂ ਕੋਈ ਸਪਰੇਅ ਨਹੀਂ ਕੀਤੀ, ਦੋ ਚਾਰ ਪਰਸੈਂਟ ਆਪਣੇ ਵੀ ਗੁੱਲੀ ਡੰਡਾ, ਫਿਰ ਹੁਣ ਆਪਾਂ ਮਤਲਬ ਕਿ ਕਿਹੜੀ ਚੀਜ਼ ਨੂੰ ਕਹੀਏ ਵੀ ਸਾਨੂੰ ਨਜ਼ਾਰਾ ਲਿਆਤਾ, ਕਿਉਂਕਿ ਗੁੱਲੀ ਡੰਡਾ ਤਾਂ ਆਪਣੇ ਵੀ ਨਹੀਂ ਜੰਮਿਆ ਹੈ। ਇਹੀ ਵਹਿਮ ਦੇ ਵਿੱਚ ਅਸੀਂ ਮਤਲਬ ਕਿ ਜਿਹੜੀ ਆ ਫਸ ਕੇ ਆਪਣੇ ਮਿੱਟੀ ਦੀ ਜਿਹੜੀ ਸ਼ਕਤੀ ਆ, ਉਪਜਾਊ ਸ਼ਕਤੀ ਆ, ਜਾਂ ਜਿਹੜੀ ਸਾਡੀ ਸਿਹਤ ਹੈ, ਸਿਹਤ ਦੇ ਨਾਲ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਖਿਲਵਾੜ ਕਰ ਰਹੇ ਹਾਂ। ਕੰਪਨੀਆਂ ਨੇ ਜਿਹੜਾ ਆਪਣਾ ਪੈਸਾ ਕਮਾਉਣਾ, ਕਿਉਂਕਿ ਕੰਪਨੀਆਂ ਹੈਗੀਆਂ ਧਨਾਢ ਲੋਕਾਂ ਦੀਆਂ। ਜੇ ਤੁਸੀਂ ਕਹੋਗੇ ਮਰਨਾ ਇਹਦੇ ਵਿੱਚ ਗਰੀਬ ਜਾਂ ਆਮ ਲੋਕਾਂ ਨਹੀਂ ਹੈ, ਜਦੋਂ ਜ਼ਹਿਰਾਂ ਆਪਾਂ ਮਿੱਟੀ ਦੇ ਵਿੱਚ ਪਾਉਣੀਆਂ, ਮੈਂ ਆਪਾਂ ਇਹ ਨਹੀਂ ਕਹਿੰਦੇ ਵੀ ਜ਼ਹਿਰਾਂ ਨਹੀਂ ਪਾਉਣੀਆਂ ਬਿਲਕੁਲ ਵੀ, ਜਿੱਥੇ ਜ਼ਿਆਦਾ ਲੋੜ ਹੈ ਉੱਥੇ ਸਾਨੂੰ ਪਤਾ ਵੀ ਅਸੀਂ ਇਸ ਚੀਜ਼ ਨੂੰ ਜਿਹੜਾ ਮਤਲਬ ਕਿ ਸਰਦਾ ਨਹੀਂ ਹੈਗਾ ਇਹਦੇ ਬਿਨਾਂ। ਪਰ ਹੁਣ ਜਿੱਦਾਂ ਆਪਾਂ ਕਹਿੰਦੇ ਵੀ ਗੁੱਲੀ ਡੰਡੇ ਨੂੰ ਆਪਾਂ ਜੰਮਣ ਹੀ ਨਹੀਂ ਦੇਣਾ, ਫਿਰ ਵੀ ਤੁਸੀਂ ਕਹਿੰਦੇ ਵੀ ਗੁੱਲੀ ਡੰਡਾ ਸਾਡੇ ਖੇਤ ਵਿੱਚ ਪੰਜ ਦਸ ਪਰਸੈਂਟ ਜੰਮਿਆ ਆ, ਫਿਰ ਉਹ ਚੀਜ਼ ਦਾ ਕਰੇ ਦਾ ਕੀ ਫਾਇਦਾ?
ਹੁਣ ਜਿੱਦਾਂ ਆਪਣੇ ਪੰਜ ਚਾਰ ਪਰਸੈਂਟ gullidanda, ਆਪਾਂ ਪਿਛਲੇ ਸਾਲ ਵੀ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਜਿਹੜੀ ਇਹਦੇ ਵਿੱਚ ਸਿਰਫ ਢਾਈ ਸੌ ਗ੍ਰਾਮ ਪਰ ਏਕੜ ਦੇ ਹਿਸਾਬ ਨਾਲ ਪਾਣੀ ਲਾਉਣ ਤੋਂ ਤੀਜੇ ਦਿਨ ਜਿਹੜੀ ਸੰਕੋਰ ਦੀ ਵਰਤੋਂ ਕੀਤੀ ਸੀਗੀ। ਇਸ ਵਾਰ ਆਪਾਂ gullidanda ਬਹੁਤ ਘੱਟ ਆ, ਬਿਲਕੁਲ ਨਾ ਮਾਤਰ ਹੀ ਆ। ਦੋ ਸੌ ਗ੍ਰਾਮ ਸੰਕੋਰ ਜਿਹੜੀ ਆਪਾਂ ਰੇਹ ਦੇ ਵਿੱਚ ਰਲਾ ਕੇ ਨਾਲ ਡੀਜ਼ਲ ਲਾ ਕੇ ਇਹਨੂੰ ਪਾਵਾਂਗੇ, ਜਿਹਦਾ ਰਿਜ਼ਲਟ ਵੀ ਵਧੀਆ ਤੇ ਇੱਕ ਤਾਂ ਖਰਚਾ ਘੱਟ ਆ। ਦੂਜਾ ਜਿਹੜੀ ਇਹਨੇ ਜਿੱਦਾਂ ਪ੍ਰੀ ਐਮਰਜੈਂਸੀ ਕੰਟਰੋਲ ਸਪਰੇਅ ਆ, ਇਹਨਾਂ ਨਾਲੋਂ ਬਹੁਤ ਜ਼ਿਆਦਾ ਘੱਟ ਖਤਰਨਾਕ ਹੈ। ਮਿੱਟੀ ਵਾਸਤੇ ਇੰਨੀ ਖਤਰਨਾਕ ਨਹੀਂ ਹੈਗੀ ਜਿਹੜੀ ਸੰਕੋਰ, ਜਿੰਨੀਆਂ ਜਿਹੜੀਆਂ ਪਹਿਲਾਂ ਕੰਟਰੋਲ ਕਰਨ ਵਾਸਤੇ ਖਤਰਨਾਕ ਹੈ। ਜਿੱਦਾਂ ਤੁਹਾਨੂੰ ਦੱਸਿਆ ਵੀ ਇਹਨੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਫਸਲਾਂ ਦੀ ਜੰਮਣ ਸ਼ਕਤੀ ਘਟਾਉਣੀ ਹੈ ਤੇ ਤੁਹਾਡੇ ਜਿਹੜਾ ਫਸਲ ਦਾ ਅਨਾਜ ਖਾ ਕੇ ਜਿਹੜੀ ਨਸਲਾਂ ਦੀ ਜੰਮਣ ਸ਼ਕਤੀ ਹੈ ਉਹ ਵੀ ਇਹਨਾਂ ਨੇ ਖਤਮ ਕਰਨੀ ਹੈ। ਹੁਣ ਤੁਸੀਂ ਕਹਿਣਾ ਵੀ ਐ ਮਤਲਬ ਕਿ ਵੀ ਸਰਕਾਰਾਂ ਦਾ ਧਿਆਨ ਨਹੀਂ ਹੈਗਾ ਇਸ ਚੀਜ਼ ਤੇ, ਸਿਰਫ ਕਿਸਾਨ ਦੇ ਸਿਰ ਹੀ ਦੋਸ਼ ਮੜਿਆ ਜਾਂਦਾ। ਬਿਲਕੁਲ ਬਾਈ, ਕਿਸਾਨ ਦੇ ਸਿਰ ਜਾਂ ਆਮ ਜਨਤਾ ਦੇ ਸਿਰ ਦੋਸ਼ ਇਸ ਕਰਕੇ ਮੜਿਆ ਜਾਂਦਾ ਕਿਉਂਕਿ ਸਰਕਾਰਾਂ ਜਿਹੜੀ ਆਪਣੀ ਦੇਸ਼ ਦੀ ਆਬਾਦੀ ਹੈ ਡੇਢ ਸੌ ਕਰੋੜ ਤੋਂ ਪਲੱਸ ਹੋ ਗਈ, ਉਹਨਾਂ ਦੇ ਕੋਲ ਕੋਈ ਵੀ ਤਰੀਕਾ ਨਹੀਂ ਹੈਗਾ ਆਬਾਦੀ ਘਟਾਉਣ ਦਾ। ਸਿਰਫ ਉਹਨਾਂ ਦੇ ਕੋਲ ਇਹੀ ਦੋ ਚਾਰ ਤਰੀਕੇ ਆ ਆਬਾਦੀ ਘਟਾਉਣ ਦੇ, ਜਾਂ ਤਾਂ ਬੰਦਿਆਂ ਨੂੰ ਬਿਮਾਰੀਆਂ ਲਾ ਕੇ ਮਾਰੋ, ਜ਼ਹਿਰਾਂ ਖਿਲਾਓ, ਕਿਉਂਕਿ ਮਿਲਾਵਟਖੋਰੀ ਅਫਸਰ ਕਿਉਂ ਚੱਲਣ ਦੇ ਰਹੇ ਆ, ਸਰਕਾਰਾਂ ਕਿਉਂ ਇੰਨੀ ਮਿਲਾਵਟਖੋਰੀ ਜਾਂ ਡੁਪਲੀਕੇਟ ਚੀਜ਼ਾਂ ਮਾਰਕੀਟ ਦੇ ਵਿੱਚ ਦੁੱਧ ਤੋਂ ਲੈ ਕੇ ਹਰੇਕ ਚੀਜ਼ ਤੱਕ ਕਿਉਂ ਡੁਪਲੀਕੇਟ ਵਿਕ ਰਹੀ ਆ? ਕਿਉਂਕਿ ਸਰਕਾਰ ਨਹੀਂ ਚਾਹੁੰਦੀ ਹੈਗੀ ਵੀ ਸਾਡੇ ਦੇਸ਼ ਦੀ ਆਬਾਦੀ ਸਾਡੇ ਖੇਤਰਫਲ ਨਾਲੋਂ ਕਿਤੇ ਜ਼ਿਆਦਾ ਹੋ ਜਾਵੇ, ਜਿੱਥੇ ਬੰਦੇ ਨੂੰ ਪੈਰ ਰੱਖਣ ਨੂੰ ਜਗ੍ਹਾ ਨਾ ਹੋਵੇ। ਇੱਕ ਤਾਂ ਬਿਮਾਰੀਆਂ ਦੇ ਨਾਲ ਉਹਨੇ ਆਬਾਦੀ ਘਟਾਉਣੀ ਹੈ ਤੇ ਦੂਜਾ ਉਹਨਾਂ ਨੇ ਜਿਹੜੀ ਆਪਣੀਆਂ ਕੰਪਨੀਆਂ, ਹਸਪੀਟਲਾਂ, ਦਵਾਈਆਂ, ਉਹ ਦਵਾਈਆਂ ਦੀਆਂ ਫੈਕਟਰੀਆਂ ਉਹ ਚੱਲਦੀਆਂ ਰੱਖਣੀਆਂ। ਦੂਜਾ ਤਰੀਕਾ ਹੁੰਦਾ ਆਬਾਦੀ ਘਟਾਉਣ ਦਾ ਵੀ ਬੇਰੁਜ਼ਗਾਰੀ ਪੈਦਾ ਕਰੋ। ਬੇਰੁਜ਼ਗਾਰੀ ਪੈਦਾ ਕਰਕੇ ਜਿਹੜਾ ਨੌਜਵਾਨਾਂ ਦਾ ਧਿਆਨ ਆ ਉਹ ਬਾਹਰਲੇ ਵਿਦੇਸ਼ਾਂ ਵੱਲ ਨੂੰ ਹੋਵੇ ਵੀ ਇੱਥੇ ਕੁਝ ਨਹੀਂ ਰਿਹਾ, ਹੁਣ ਅਸੀਂ ਨਿਕਲੀਏ। ਇੱਕ ਤਾਂ ਸਰਕਾਰ ਨੇ ਉਹਦੇ ਵੱਲ ਬਹੁਤ ਧਿਆਨ ਦਿੱਤਾ ਵਾ ਵੀ ਜਿਹੜੇ ਆਪਣੇ ਬੱਚੇ ਆ ਪੜ੍ਹ ਲਿਖ ਕੇ ਵਿਦੇਸ਼ਾਂ ਨੂੰ ਭੱਜਣ ਤੇ ਇੱਥੇ ਜਿਹੜੀ ਆਬਾਦੀ ਕੰਟਰੋਲ ਰਵੇ। ਤੇ ਜਿਹੜੇ ਇੱਥੇ ਖੇਤੀ ਕਰਨਾ ਚਾਹੁੰਦੇ ਆ, ਜਿਹੜੇ ਕਰਦੇ ਆ ਰਹਿ ਕੇ, ਉਹਨਾਂ ਨੂੰ ਮੂਰਖ ਬਣਾਇਆ ਵਾ ਵੀ ਮਤਲਬ ਕਿ ਹਰੇਕ ਚੀਜ਼ ਨੂੰ ਅੜੀਅਲ ਬਣਾ ਕੇ ਫਸਲ ਦੇ ਵਿੱਚ ਬਿਮਾਰੀਆਂ ਟੈਕਨੀਕਲ ਤਰੀਕੇ ਨਾਲ ਪੈਦਾ ਕਰਕੇ ਉਹਨਾਂ ਦਾ ਕੰਟਰੋਲ ਕਰਕੇ ਇੱਕ ਤਾਂ ਪੈਸੇ ਦੀ ਬਰਬਾਦੀ, ਕੰਪਨੀਆਂ ਵੀ ਚੱਲਦੀਆਂ ਰੱਖੋ, ਦੂਜਾ ਸਿਹਤਾਂ ਵੀ ਵਿਗਾੜੋ। ਇਹਦੇ ਵਿੱਚ ਯੋਗਦਾਨ ਪਾ ਰਹੇ ਸਿਰਫ ਸਾਡੀ ਮੂਰਖਤਾ। ਇੱਕ gullidanda ਨੂੰ ਛੋਟੇ ਜਿਹੇ ਮਤਲਬ ਕਿ ਉਹਨੂੰ ਕੰਟਰੋਲ ਕਰਨ ਵਾਸਤੇ ਅਸੀਂ ਕਿੰਨੇ ਕਿੰਨੇ ਪੈਸੇ ਖਰਾਬ ਕਰਦੇ ਹਾਂ। ਅਸੀਂ ਮਿੱਟੀ ਦੀ ਜਿਹੜੀ ਸ਼ਕਤੀ ਹੈ, ਮਿੱਟੀ ਦੀ ਜਿਹੜੀ ਤੰਦਰੁਸਤੀ ਹੈ ਉਹਨੂੰ ਖਰਾਬ ਕਰਦੇ ਹਾਂ, ਜਿਹੜੀ ਸਰੀਰ ਦੀ ਤੰਦਰੁਸਤੀ ਅਸੀਂ ਉਹਨੂੰ ਵੀ ਖਰਾਬ ਕਰਦੇ ਹਾਂ। ਕਈ ਭਰਾਵਾਂ ਦੇ ਗੱਲਾਂ ਉੱਤੋਂ ਦੀ ਲੰਘ ਜਾਣੀਆਂ, ਕਈ ਨੇ ਕਹਿਣਾ ਵੀ ਪਤਾ ਨਹੀਂ ਐਵੇਂ ਬਕਵਾਸ ਮਾਰੀ ਜਾਂਦਾ। ਬਕਵਾਸ ਚਲੋ ਲਾ ਲਏ ਵੀ ਤੁਸੀਂ ਬਕਵਾਸ ਮਾਰਦਾ, ਪਰ ਹੁਣ ਆਪਾਂ ਕੋਈ ਵੀ ਸਪਰੇਅ ਨਹੀਂ ਕੀਤੀ ਇਹਦੇ ਤੇ, ਤੇ ਸਾਡੇ gullidanda ਕਿੱਥੇ ਚਲੇ ਗਿਆ, ਕਿੱਦਾਂ ਕੰਟਰੋਲ ਹੋ ਗਿਆ? ਕਿਉਂਕਿ gullidanda ਜੰਮਿਆ ਹੀ ਨਹੀਂ ਹੈਗਾ। ਹੁਣ ਜਿਹੜੇ ਨੱਬੇ ਪਰਸੈਂਟ ਭਰਾਵਾਂ ਨੇ ਸਪਰੇਅ ਕੀਤੀ ਆਪਣੇ ਖੇਤਾਂ ਦੇ ਵਿੱਚ, ਨੱਬੇ ਵਿੱਚੋਂ ਸੱਤਰ ਪਰਸੈਂਟ ਕਿਸਾਨਾਂ ਦੇ gullidanda ਆਮ ਨਾਲੋਂ ਵੈਸੇ ਹੀ ਘੱਟ ਜੰਮਣਾ, ਕਿਉਂਕਿ ਆਪਾਂ ਹਰ ਸਾਲ ਸਪਰੇਅ ਰੇ ਕਰ-, ਕਰਦੇ ਹਾਂ, ਕੰਟਰੋਲ ਕਰਦੇ ਹਾਂ, ਉਹਦੇ ਨਾਲ ਵੀ ਜਿਹੜਾ gullidanda ਘਟਦਾ। ਪਰ ਕ੍ਰੈਡਿਟ ਅਸੀਂ ਸਿਰਫ ਜਿੱਦਾਂ ਹਵਾ ਦੇ ਵਿੱਚ ਕਿਸੇ ਇੱਕ ਕੰਪਨੀ ਨੂੰ ਦੇ ਦਿੰਦੇ ਆ, ਮੰਨ ਲਓ ਇੱਕ ਬੰਦੇ ਨੇ ਕਰੀ, ਉਹਨੇ ਦਸ ਰਿਸ਼ਤੇਦਾਰਾਂ ਨੂੰ ਕਹਿਣਾ ਤੇ ਦਸ ਯਾਰਾਂ ਦੋਸਤਾਂ ਨੂੰ ਕਹਿਣਾ, ਅਗਲੇ ਸਾਲ ਉਹਨਾਂ ਨੇ ਵੀ ਕਰ ਦੇਣੀ ਆ। ਇਹ ਨਹੀਂ ਦੇਖਣਾ ਹੈਗਾ ਵੀ ਹਾਂ ਵੀ ਅਸੀਂ ਮਤਲਬ ਕਿ ਸਾਡੇ ਇਹ ਚੀਜ਼ ਦੀ ਲੋੜ ਹੈ ਤੀ ਖੇਤ ਦੇ ਵਿੱਚ ਜਾਂ ਨਹੀਂ। ਜਿੱਦਾਂ ਹੁਣ ਆਪਣੇ ਖੇਤ ਦੇ ਵਿੱਚ ਆਪਾਂ ਦੇਖਿਆ ਵੀ ਗੁੱਲੀ ਡੰਡਾ ਨਹੀਂ ਹੈਗਾ, ਬਿਲਕੁਲ ਵੀ ਕਿਤੇ ਦੇਖਣ ਨੂੰ ਨਹੀਂ ਮਿਲਦਾ, ਮਾੜਾ ਮੋਟਾ ਪੰਜ ਸੱਤ ਪਰਸੈਂਟ ਹੋਊਗਾ, ਉਨਾ ਕੁ ਕੰਟਰੋਲ ਹੋ ਜਾਣਾ। ਫਿਰ ਆਪਾਂ ਕਿਉਂ ਮਿੱਟੀ ਨਾਲ ਖਿਲਵਾੜ ਕਰੀਏ, ਕਿਉਂ ਸਿਹਤ ਦੇ ਨਾਲ ਖਿਲਵਾੜ ਕਰੀਏ? ਸੋ ਇਹ ਚੀਜ਼ਾਂ ਆਉਣ ਵਾਲੇ ਟਾਈਮ ਦੇ ਵਿੱਚ ਸੋਚਣੀਆਂ ਪੈਣਗੀਆਂ। ਵੀਡੀਓ ਮੇਰਾ ਵੀਰ ਜਿਹੜੀ ਲੰਬੀ ਹੋ ਜਾਣੀ ਆ। ਸੋ ਜਿੱਦਾਂ ਹੁਣ ਗੁੱਲੀ ਡੰਡਾ ਜਿਨ੍ਹਾਂ ਦੇ ਵਕੀਲਾਂ ਨੇ ਨਹੀਂ ਕੰਮ ਕੀਤਾ, ਤੇ ਹੁਣ ਤਾਂ ਤੁਹਾਡੇ ਕੋਲ ਇੱਕੋ ਇੱਕ ਹੱਲ ਆ ਜਿਹੜਾ ਤੁਸੀਂ ਵੀ ਢਾਈ ਸੌ ਗ੍ਰਾਮ ਸੰਕੋਰ ਆ ਜਿਹੜੀ ਪਾਣੀ ਲੱਗਣ ਤੋਂ ਤਿੰਨ ਚਾਰ ਦਿਨ ਬਾਅਦ ਪਾ ਲਿਓ। ਨਹੀਂ ਪਾਉਣੀ ਤਾਂ ਤੁਸੀਂ ਵੇਟ ਕਰੋ, ਤੁਹਾਨੂੰ ਕਿਉਂਕਿ ਇਸ ਚੀਜ਼ ਦਾ ਪਤਾ, ਆਪਾਂ ਨਾ ਇਹ ਚੀਜ਼ ਵਰਤੀ ਹੈ, ਨਾ ਆਪਣੇ ਗੁੱਲੀ ਡੰਡਾ ਅੜੀਅਲ ਖੇਤ ਦੇ ਵਿੱਚ ਹੋਇਆ ਤੇ ਨਾ ਹੀ ਆਪਣੇ ਦਿਮਾਗ ਦੇ ਵਿੱਚ ਅੜੀਅਲ ਹੋਇਆ। ਗੁੱਲੀ ਡੰਡਾ ਆਪਣੇ ਵਾਸਤੇ ਜਮਾਂ ਹੀ ਕਦੇ ਵੀ ਮੁੱਦਾ ਨਹੀਂ ਬਣਿਆ ਹੈਗਾ ਜਿੱਦਾਂ ਲੋਕਾਂ ਨੇ ਮੁੱਦਾ ਬਣਾਇਆ ਵਾ। ਸੋ thank you, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ।